ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੋਗਾ ਦੀ ਅਨਾਜ ਮੰਡੀ 'ਚ ਵੱਡੀ ਮਹਾਪੰਚਾਇਤ ਕੀਤੀ ਗਈ, ਜਿੱਥੇ ਕਿ ਸਟੇਜ ਤੋਂ ਵੱਡੇ ਐਲਾਨ ਕਰ ਦਿੱਤੇ। ਤਾਂ ਹੁਣ ਸੰਯੁਕਤ ਕਿਸਾਨ ਮੋਰਚਾ ਤੇ ਕੇਐਮਐਮ, ਜੋ ਗੈਰ ਰਾਜਨੀਤਿਕ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਚੱਲ ਰਿਹਾ, ਉਹ ਇੱਕ ਹੋਣਗੇ। ਤਾਂ ਕੱਲ ਨੂੰ ਕੱਲ ਨੂੰ ਖਨੌਰੀ ਬਾਰਡਰ ਜਾਣਗੇ ਕਿਸਾਨ ਲੀਡਰ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰ ਜਾਣਗੇ, ਜੋ ਛੇ ਮੈਂਬਰੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਛੇ ਮੈਂਬਰੀ ਕਮੇਟੀ ਜਿਹੜੀ ਆ ਉਹ ਖਨੌਰੀ ਬਾਰਡਰ ਜਾਵੇਗੀ ਤੇ ਨਾਲ ਉਹਨਾਂ ਦੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਵੀ ਜਾਵੇਗਾ। ਤਾਂ ਖਨੌਰੀ ਬਾਰਡਰ ਪਹੁੰਚ ਕੇ ਇੱਕ ਸੱਦਾ ਦਿੱਤਾ ਜਾਵੇਗਾ, ਏਕਤਾ ਬਣਾਉਣ ਦਾ ਸੱਦਾ ਦਿੱਤਾ ਜਾਵੇਗਾ ਕਿ ਕਿ ਇਕੱਠੇ ਹੋ ਕੇ ਲੜੀਏ, ਕਿਉਂਕਿ ਬੜੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਅਲੱਗ-ਅਲੱਗ ਕਿਉਂ। ਜੋ ਚਾਰ ਤਰੀਕ ਨੂੰ ਖਨੌਰੀ ਬਾਰਡਰ ਇਕੱਠ ਕੀਤਾ ਗਿਆ, ਦੂਜੇ ਪਾਸੇ ਟੋਹਾਣਾ ਦੇ ਵਿੱਚ ਇਕੱਠ ਰੱਖ ਲਿਆ ਗਿਆ, ਪਰ ਹੁਣ ਇਹ ਸਾਰੇ ਇੱਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਕੀ ਕੁਝ ਕਿਹਾ, ਜੋ ਸਟੇਜ ਦੇ ਉੱਤੋਂ ਮਤੇ ਪਾਸ ਕੀਤੇ ਗਏ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਛੇ ਮੈਂਬਰੀ ਜੋ ਕਮੇਟੀ ਜਾਵੇਗੀ, ਛੇ ਮੈਂਬਰ ਜਿਹੜੇ ਹੋਣਗੇ ਕਮੇਟੀ ਦੇ, ਤਾਂ ਉਹਨਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ ਅਤੇ ਹੋਰ ਕਿਸਾਨ ਲੀਡਰ ਹੋਣ। ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੋਗਾ ਦੀ ਅਨਾਜ ਮੰਡੀ 'ਚ ਵੱਡੀ ਮਹਾਪੰਚਾਇਤ ਕੀਤੀ ਗਈ, ਜਿੱਥੇ ਕਿ ਸਟੇਜ ਤੋਂ ਵੱਡੇ ਐਲਾਨ ਕਰ ਦਿੱਤੇ। ਤਾਂ ਹੁਣ ਸੰਯੁਕਤ ਕਿਸਾਨ ਮੋਰਚਾ ਤੇ ਕੇਐਮਐਮ, ਜੋ ਗੈਰ ਰਾਜਨੀਤਿਕ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਚੱਲ ਰਿਹਾ, ਉਹ ਇੱਕ ਹੋਣਗੇ। ਤਾਂ ਕੱਲ ਨੂੰ ਕੱਲ ਨੂੰ ਖਨੌਰੀ ਬਾਰਡਰ ਜਾਣਗੇ ਕਿਸਾਨ ਲੀਡਰ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰ ਜਾਣਗੇ, ਜੋ ਛੇ ਮੈਂਬਰੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਛੇ ਮੈਂਬਰੀ ਕਮੇਟੀ ਜਿਹੜੀ ਆ ਉਹ ਖਨੌਰੀ ਬਾਰਡਰ ਜਾਵੇਗੀ ਤੇ ਨਾਲ ਉਹਨਾਂ ਦੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਵੀ ਜਾਵੇਗਾ। ਤਾਂ ਖਨੌਰੀ ਬਾਰਡਰ ਪਹੁੰਚ ਕੇ ਇੱਕ ਸੱਦਾ ਦਿੱਤਾ ਜਾਵੇਗਾ, ਏਕਤਾ ਬਣਾਉਣ ਦਾ ਸੱਦਾ ਦਿੱਤਾ ਜਾਵੇਗਾ ਕਿ ਕਿ ਇਕੱਠੇ ਹੋ ਕੇ ਲੜੀਏ, ਕਿਉਂਕਿ ਬੜੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਅਲੱਗ-ਅਲੱਗ ਕਿਉਂ। ਜੋ ਚਾਰ ਤਰੀਕ ਨੂੰ ਖਨੌਰੀ ਬਾਰਡਰ ਇਕੱਠ ਕੀਤਾ ਗਿਆ, ਦੂਜੇ ਪਾਸੇ ਟੋਹਾਣਾ ਦੇ ਵਿੱਚ ਇਕੱਠ ਰੱਖ ਲਿਆ ਗਿਆ, ਪਰ ਹੁਣ ਇਹ ਸਾਰੇ ਇੱਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਕੀ ਕੁਝ ਕਿਹਾ, ਜੋ ਸਟੇਜ ਦੇ ਉੱਤੋਂ ਮਤੇ ਪਾਸ ਕੀਤੇ ਗਏ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਛੇ ਮੈਂਬਰੀ ਜੋ ਕਮੇਟੀ ਜਾਵੇਗੀ, ਛੇ ਮੈਂਬਰ ਜਿਹੜੇ ਹੋਣਗੇ ਕਮੇਟੀ ਦੇ, ਤਾਂ ਉਹਨਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ ਅਤੇ ਹੋਰ ਕਿਸਾਨ ਲੀਡਰ ਹੋਣਗੇ। ਇੱਕ ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੋਗਾ ਦੀ ਅਨਾਜ ਮੰਡੀ 'ਚ ਵੱਡੀ ਮਹਾਪੰਚਾਇਤ ਕੀਤੀ ਗਈ, ਜਿੱਥੇ ਕਿ ਸਟੇਜ ਤੋਂ ਵੱਡੇ ਐਲਾਨ ਕਰ ਦਿੱਤੇ। ਤਾਂ ਹੁਣ ਸੰਯੁਕਤ ਕਿਸਾਨ ਮੋਰਚਾ ਤੇ ਕੇਐਮਐਮ, ਜੋ ਗੈਰ ਰਾਜਨੀਤਿਕ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਚੱਲ ਰਿਹਾ, ਉਹ ਇੱਕ ਹੋਣਗੇ। ਤਾਂ ਕੱਲ ਨੂੰ ਕੱਲ ਨੂੰ ਖਨੌਰੀ ਬਾਰਡਰ ਜਾਣਗੇ ਕਿਸਾਨ ਲੀਡਰ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰ ਜਾਣਗੇ, ਜੋ ਛੇ ਮੈਂਬਰੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਛੇ ਮੈਂਬਰੀ ਕਮੇਟੀ ਜਿਹੜੀ ਆ ਉਹ ਖਨੌਰੀ ਬਾਰਡਰ ਜਾਵੇਗੀ ਤੇ ਨਾਲ ਉਹਨਾਂ ਦੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਵੀ ਜਾਵੇਗਾ। ਤਾਂ ਖਨੌਰੀ ਬਾਰਡਰ ਪਹੁੰਚ ਕੇ ਇੱਕ ਸੱਦਾ ਦਿੱਤਾ ਜਾਵੇਗਾ, ਏਕਤਾ ਬਣਾਉਣ ਦਾ ਸੱਦਾ ਦਿੱਤਾ ਜਾਵੇਗਾ ਕਿ ਕਿ ਇਕੱਠੇ ਹੋ ਕੇ ਲੜੀਏ, ਕਿਉਂਕਿ ਬੜੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਅਲੱਗ-ਅਲੱਗ ਕਿਉਂ। ਜੋ ਚਾਰ ਤਰੀਕ ਨੂੰ ਖਨੌਰੀ ਬਾਰਡਰ ਇਕੱਠ ਕੀਤਾ ਗਿਆ, ਦੂਜੇ ਪਾਸੇ ਟੋਹਾਣਾ ਦੇ ਵਿੱਚ ਇਕੱਠ ਰੱਖ ਲਿਆ ਗਿਆ, ਪਰ ਹੁਣ ਇਹ ਸਾਰੇ ਇੱਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਕੀ ਕੁਝ ਕਿਹਾ, ਜੋ ਸਟੇਜ ਦੇ ਉੱਤੋਂ ਮਤੇ ਪਾਸ ਕੀਤੇ ਗਏ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਛੇ ਮੈਂਬਰੀ ਜੋ ਕਮੇਟੀ ਜਾਵੇਗੀ, ਛੇ ਮੈਂਬਰ ਜਿਹੜੇ ਹੋਣਗੇ ਕਮੇਟੀ ਦੇ, ਤਾਂ ਉਹਨਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ ਅਤੇ ਹੋਰ ਕਿਸਾਨ ਲੀਡਰ ਹੋਣਗੇ। ਇੱਕ ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਮੋਗਾ ਦੀ ਅਨਾਜ ਮੰਡੀ 'ਚ ਵੱਡੀ ਮਹਾਪੰਚਾਇਤ ਕੀਤੀ ਗਈ, ਜਿੱਥੇ ਕਿ ਸਟੇਜ ਤੋਂ ਵੱਡੇ ਐਲਾਨ ਕਰ ਦਿੱਤੇ। ਤਾਂ ਹੁਣ ਸੰਯੁਕਤ ਕਿਸਾਨ ਮੋਰਚਾ ਤੇ ਕੇਐਮਐਮ, ਜੋ ਗੈਰ ਰਾਜਨੀਤਿਕ ਮੋਰਚਾ ਤੇਰਾਂ ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਚੱਲ ਰਿਹਾ, ਉਹ ਇੱਕ ਹੋਣਗੇ। ਤਾਂ ਕੱਲ ਨੂੰ ਕੱਲ ਨੂੰ ਖਨੌਰੀ ਬਾਰਡਰ ਜਾਣਗੇ ਕਿਸਾਨ ਲੀਡਰ, ਸੰਯੁਕਤ ਕਿਸਾਨ ਮੋਰਚੇ ਦੇ ਕਿਸਾਨ ਲੀਡਰ ਜਾਣਗੇ, ਜੋ ਛੇ ਮੈਂਬਰੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਛੇ ਮੈਂਬਰੀ ਕਮੇਟੀ ਜਿਹੜੀ ਆ ਉਹ ਖਨੌਰੀ ਬਾਰਡਰ ਜਾਵੇਗੀ ਤੇ ਨਾਲ ਉਹਨਾਂ ਦੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਵੀ ਜਾਵੇਗਾ। ਤਾਂ ਖਨੌਰੀ ਬਾਰਡਰ ਪਹੁੰਚ ਕੇ ਇੱਕ ਸੱਦਾ ਦਿੱਤਾ ਜਾਵੇਗਾ, ਏਕਤਾ ਬਣਾਉਣ ਦਾ ਸੱਦਾ ਦਿੱਤਾ ਜਾਵੇਗਾ ਕਿ ਕਿ ਇਕੱਠੇ ਹੋ ਕੇ ਲੜੀਏ, ਕਿਉਂਕਿ ਬੜੀਆਂ ਚਰਚਾਵਾਂ ਹੋ ਰਹੀਆਂ ਸੀ ਕਿ ਅਲੱਗ-ਅਲੱਗ ਕਿਉਂ। ਜੋ ਚਾਰ ਤਰੀਕ ਨੂੰ ਖਨੌਰੀ ਬਾਰਡਰ ਇਕੱਠ ਕੀਤਾ ਗਿਆ, ਦੂਜੇ ਪਾਸੇ ਟੋਹਾਣਾ ਦੇ ਵਿੱਚ ਇਕੱਠ ਰੱਖ ਲਿਆ ਗਿਆ, ਪਰ ਹੁਣ ਇਹ ਸਾਰੇ ਇੱਕ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਕੀ ਕੁਝ ਕਿਹਾ, ਜੋ ਸਟੇਜ ਦੇ ਉੱਤੋਂ ਮਤੇ ਪਾਸ ਕੀਤੇ ਗਏ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ। ਛੇ ਮੈਂਬਰੀ ਜੋ ਕਮੇਟੀ ਜਾਵੇਗੀ, ਛੇ ਮੈਂਬਰ ਜਿਹੜੇ ਹੋਣਗੇ ਕਮੇਟੀ ਦੇ, ਤਾਂ ਉਹਨਾਂ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਟਿਕੈਤ ਅਤੇ ਹੋਰ।